ਬਹੁਤ ਹੋ ਗਿਆ, ਦੋ ਢਾਈ ਲੱਖ ਸਾਡੇ ਕੋਲ ਹੋ ਗਿਆ, ਪੰਜ ਸੱਤ ਲੱਖ ਹੋ ਜਾਊਗਾ।
ਅੱਛਾ ਅੱਛਾ।
ਤੇ ਬਾਕੀ ਪੰਚਾਇਤ ਕਹਿੰਦੀ ਕਿ ਦਸ ਲੱਗੇ, ਇਹਦਾ ਹੁਣ ਕੰਪਲੀਟ ਹੋ ਕੇ ਹਟੂ, ਪੂਰਾ ਹੋ ਗਿਆ ਜਦੋਂ ਕੰਮ ਹਟੂਗਾ, ਨਹੀਂ ਹਟਦਾ ਨਹੀਂ ਇਹਦਾ।
ਅੱਛਾ।
ਪਿੰਡ ਵਾਸੀਆਂ ਦਾ, ਨੌਜਵਾਨ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਸੋਚ ਅਪਣਾ ਕੇ ਇਹ ਅਖੀਰ ਤੱਕ ਲੈ ਕੇ ਗਏ ਨੇ। ਤੇ ਅਸੀਂ ਬੇਨਤੀ ਕਰਦੇ ਹਾਂ, ਜਿਹੜੇ ਵੀ ਸਾਡੇ ਸੱਜਣ ਮਿੱਤਰ ਸਾਡੇ ਪਿੰਡ ਦੇ ਨੌਜਵਾਨ ਨੇ, ਵੀ ਇਹਨਾਂ ਮੁੰਡਿਆਂ ਦਾ, ਕਲੱਬ ਦਾ ਜਿਹੜਾ ਸਹਿਯੋਗ ਹੈ ਕਰੋ ਪੈਸੇ।
ਚੜ ਗਿਆ ਤੇ ਅੱਜ ਕੰਮ ਸਟਾਰਟ ਕਰਤਾ ਹੈ। ਅਸੀਂ ਉਮੀਦ ਰੱਖਦੇ ਹਾਂ ਕਿ ਜਲਦੀ ਤੋਂ ਜਲਦੀ ਸਾਡੇ ਪਿੰਡ ਦੇ ਜਿਹੜੇ ਵੀ ਨੌਜਵਾਨ ਮੁੰਡੇ ਨੇ, ਇੱਥੋਂ ਨਿਕਲ ਕੇ ਕਿਤੇ ਉੱਪਰ ਵਧੀਆ ਜਗ੍ਹਾ ਲੈਵਲ ਤੇ ਖੇਡਣ ਅਤੇ ਸਾਡੇ ਪਿੰਡ ਦੇ ਨੌਜਵਾਨ ਨੌਜਵਾਨ ਨਸ਼ਿਆਂ ਤੋਂ ਦੂਰ ਰਹਿਣ, ਕਿਉਂਕਿ ਅੱਜ ਕੱਲ੍ਹ ਦਾ ਟਾਈਮ ਇਹੋ ਜਿਹਾ ਆ ਚੁੱਕਿਆ ਕਿ ਹਰ ਇੱਕ ਨੌਜਵਾਨ ਨੂੰ ਨਸ਼ੇ ਦੇ ਪ੍ਰਤੀ ਬਹੁਤ ਉਹ ਕੀਤਾ ਜਾ ਰਿਹਾ ਤੇ ਨਸ਼ਿਆਂ ਦੇ ਵਿੱਚ ਬਹੁਤ ਮੁੰਡਿਆਂ ਦਾ ਭਵਿੱਖ।
ਬਾਦਲ ਸਿੰਘ, ਕਰਨੈਲ ਸਿੰਘ, ਉਹਦਾ ਵੀ ਬਹੁਤ ਧੰਨਵਾਦ ਕਰਦਾ, ਜਿਹਨੇ ਅੱਗੇ ਹੋ ਕੇ ਫਿਰ ਤੁਰ ਕੇ ਸਾਰੇ ਬੰਦਿਆਂ ਦਾ ਸਹਿਯੋਗ ਕਰਿਆ। ਤੇ ਆ ਸਾਡੇ ਪਿੰਡ ਦੀ ਇਹ ਮੰਗ ਤੀ ਬਹੁਤ ਵੱਡੀ ਵੀ ਆਪਣੇ ਪਿੰਡ 'ਚ ਗਰਾਊਂਡ ਬਣਨਾ ਚਾਹੀਦਾ। ਸਾਡੀ ਪੰਚਾਇਤ ਬਣਦੇ ਸਾਰ ਹੀ ਇਹ ਗਰਾਊਂਡ ਕੱਟ ਦਿੱਤਾ ਗਿਆ, ਪਰ ਪੈਸਾ ਸਾਡਾ ਥੋੜਾ ਜਿਹਾ ਜ਼ਮੀਨ ਕਢਾਉਣ ਤੇ, ਰਸਤੇ ਕਢਾਉਣ ਤੇ ਬਹੁਤ ਚੱਲ ਗਿਆ, ਹੋਰ ਪਾਸੇ ਬਹੁਤ ਚੱਲ ਗਿਆ। ਤੇ ਇਹ ਪੈਸਾ ਹੁਣ ਇਹ ਮੁੰਡਿਆਂ ਨੇ ਦੋ ਲੱਖ ਰੁਪਈਆ ਇਕੱਠਾ ਕਰਕੇ ਦਿੱਤਾ।
ਸਾਫ ਸਫਾਈ ਵਾਸਤੇ ਅੱਜ ਇਹਦਾ ਸਾਫ ਸਫਾਈ ਦਾ ਕੰਮ ਨਵੇਂ ਬਣੇ ਸ਼ਹੀਦ ਊਧਮ ਸਿੰਘ ਕਲੱਬ ਦੇ ਸਹਿਯੋਗ ਨਾਲ ਅਤੇ ਗ੍ਰਾਮ ਪੰਚਾਇਤ ਵੱਲੋਂ ਇਹਦੀ ਸਾਫ ਸਫਾਈ ਕੀਤੀ ਜਾ ਰਹੀ। ਦਿਖਾ ਰਹੇ ਹਾਂ ਕਿੱਥੇ ਨਵੇਂ ਬਣੇ ਬੱਚਿਆਂ ਵਾਸਤੇ ਖੇਡਾਂ ਵਾਸਤੇ ਸਟੇਡੀਅਮ ਦੀ ਸਾਫ ਸਫਾਈ ਕੀਤੀ ਜਾ ਰਹੀ ਹੈ। ਇਹ ਨਵਾਂ ਸਟੇਡੀਅਮ ਪੰਚਾਇਤ ਗ੍ਰਾਮ ਪੰਚਾਇਤ ਖੇੜੀ ਨਗਾਹੀਆ ਵੱਲੋਂ ਬਣਾਇਆ ਗਿਆ ਹੈ। ਜੋ ਨਵੀਂ ਬਣੀ ਕਲੱਬ ਸ਼ਹੀਦ ਊਧਮ ਸਿੰਘ ਕਲੱਬ ਹੈ, ਉਹਨਾਂ ਨੇ ਦੋ ਲੱਖ ਰੁਪਈਆ ਪੰਚਾਇਤ ਨੂੰ ਸਾਫ ਸਫਾਈ ਵਾਸਤੇ ਸਹਾਇਤਾ ਦਿੱਤੀ ਆ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਪਹਿਲਾਂ ਤੁਹਾਨੂੰ ਅਸੀਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ ਖੇੜੀ ਨਗਾਹੀਆ ਤੋਂ, ਜੋ ਨਵੇਂ ਬਣੇ ਸਟੇਡੀਅਮ ਦੀ ਸਾਫ ਸਫਾਈ ਵਾਸਤੇ ਜੇਸੀਬੀ ਚੱਲ ਰਹੀ ਹੈ ਗ੍ਰਾਮ ਪੰਚਾਇਤ ਵੱਲੋਂ। ਅੱਜ ਦੇਖੋ, ਪੰਜ ਏਕੜ ਦੇ ਵਿੱਚ ਜੋ ਬੱਚਿਆਂ ਦੇ ਖੇਡਣ ਵਾਸਤੇ ਸਟੇਡੀਅਮ ਇਹ ਬਣਾਇਆ ਗਿਆ ਪੰਜ ਏਕੜ ਦੇ ਵਿੱਚ। ਅੱਜ ਪੂਰੀ ਪੰਚਾਇਤ ਖੇੜੀ ਨਗਾਹੀਆ ਦੀ ਅਤੇ ਜਿਹੜਾ ਨਵਾਂ ਬਣਿਆ ਸ਼ਹੀਦ ਊਧਮ ਸਿੰਘ ਕਲੱਬ ਦੇ ਮੈਂਬਰ, ਪ੍ਰਧਾਨ ਸਾਰੇ ਮੌਜੂਦ ਨੇ ਇੱਥੇ। ਤੁਸੀਂ ਦੇਖ ਰਹੇ ਹੋ, ਨਵੇਂ ਬਣੇ ਸਟੇਡੀਅਮ ਦੀ ਸਾਫ਼ ਸਫਾਈ ਵਾਸਤੇ ਜੇਸੀਬੀ ਚੱਲ ਰਹੀ ਹੈ। ਤੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਹੋਏ ਗ੍ਰਾਮ ਪੰਚਾਇਤ ਵੱਲੋਂ ਅਤੇ ਕਲੱਬ ਵੱਲੋਂ ਅਰਦਾਸ ਕਰਾਈ ਗਈ। ਪਹਿਲਾਂ ਗੁਰੂ ਸਾਹਿਬ ਦੀ ਅਰਦਾਸ ਕਰਵਾਈ ਗਈ ਤੇ ਫਿਰ ਲੱਡੂਆਂ ਦਾ ਪ੍ਰਸ਼ਾਦ ਵੰਡ ਕੇ ਇੱਥੇ ਸ਼ੁਰੂਆਤ ਕੀਤੀ ਗਈ ਹੈ ਸਟੇਡੀਅਮ ਦੀ। ਤੁਸੀਂ ਦੇਖ ਰਹੇ ਹੋ ਜੇਸੀਬੀ ਚੱਲਦੀ ਤੇ ਅਸੀਂ ਗੱਲਬਾਤ ਵੀ ਕਰਾਂਗੇ ਕਲੱਬ ਦੇ ਪ੍ਰਧਾਨ ਨੇ ਜਿਹੜੇ ਇੱਥੇ ਦੇ। ਕੱਲ ਕਲੱਬ ਨਵਾਂ ਕਲੱਬ ਬਣਾਇਆ ਗਿਆ ਸ਼ਹੀਦ ਊਧਮ ਸਿੰਘ, ਉਹਨਾਂ ਦੇ ਪ੍ਰਧਾਨ ਨਾਲ ਵੀ ਗੱਲ ਕਰਾਂਗੇ। ਜੋ ਸੁਖਜੀਤ ਕੌਰ ਇੱਥੇ ਦੇ ਸਰਪੰਚ ਨੇ, ਉਹਦੇ ਪਤੀ ਨਾਲ ਵੀ ਗੱਲ ਕਰਾਂਗੇ, ਤਰਸੇਮ ਸ਼ਰਮਾ ਨਾਲ।
ਜੀ। ਅੱਜ ਸੰਗਤ ਜੁੜੀ ਹੋਈ ਆ ਲਾਈਵ 'ਚ ਬਹੁਤ ਜ਼ਿਆਦਾ। ਇਹ ਕਲੱਬ ਦੇ ਪ੍ਰਧਾਨ ਨੇ ਸਾਡੇ ਨਵੇਂ ਕਲੱਬ ਦੇ, ਸ਼ਹੀਦ ਊਧਮ ਸਿੰਘ ਜਿਹੜਾ ਕਲੱਬ ਬਣਾਇਆ ਗਿਆ ਉਹਦੇ ਪ੍ਰਧਾਨ ਨੇ ਖੇੜੀ ਨਗਾਈਆ ਤੋਂ ਬਾਦਲ ਸਿੰਘ। ਜਾਣਕਾਰੀ ਦਿਓ ਜੀ ਇਹਦੇ ਬਾਰੇ।
ਵੀਰੇ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਜਿਹੜੇ ਆਪਣੇ ਨਾਲ ਲਾਈਵ ਜੁੜ ਰਹੇ ਨੇ, ਬਹੁਤ ਬਹੁਤ ਧੰਨਵਾਦ। ਤੇ ਆਪਣਾ ਇਹ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਪਿੰਡ ਖੇੜੀ ਨਗਾਈਆ ਵੱਲੋਂ ਨਵਾਂ ਬਣਾਇਆ ਗਿਆ ਤੇ ਇਹਦੇ ਨਾਲ ਬਹੁਤ ਜ਼ਿਆਦਾ ਸਹਿਯੋਗ ਕਰ ਰਹੀ ਹੈ ਪੰਚਾਇਤ ਤੇ ਪਿੰਡ ਦੇ ਸਾਰੇ ਨੌਜਵਾਨ ਮੁੰਡੇ।
ਠੀਕ। ਅੱਛਾ।
ਤੇ ਆਹ ਕਲੱਬ ਆਪਣਾ ਬਣਿਆ ਨਹੀਂ ਤੇ ਕੰਮ ਸ਼ੁਰੂ ਹੋ ਗਿਆ ਗਰਾਊਂਡ ਦਾ, ਜਿਹੜੀ ਬਹੁਤ ਚਿਰਾਂ ਤੋਂ ਮੰਗ ਤੀ।
ਅੱਛਾ, ਸਟੇਡੀਅਮ ਦਾ ਕੰਮ ਸ਼ੁਰੂ ਹੋ ਗਿਆ ਬੱਚਿਆਂ ਵਾਸਤੇ।
ਹਾਂਜੀ, ਸ਼ੁਰੂ ਸ਼ੁਰੂ ਹੋ ਗਿਆ। ਇਹ ਆਪਣਾ ਹਫ਼ਤੇ ਦੋ ਹਫ਼ਤਿਆਂ 'ਚ ਖੇਡਣ ਯੋਗ ਹੋ ਜਾਊਗਾ।
ਅੱਛਾ ਅੱਛਾ।
ਬਾਕੀ ਪੰਚਾਇਤ ਦੇ ਪੈਸੇ ਤੇ ਬਹੁਤ ਲਾਣਾ, ਬਹੁਤ ਵਧੀਆ ਗਰਾਊਂਡ ਬਣ ਗਈ।
ਤੁਸੀਂ ਨੇ ਪੰਚਾਇਤ ਨੂੰ ਇਸ ਕੰਮ ਵਾਸਤੇ ਕਿੰਨਾ ਸਹਿਯੋਗ ਦਿੱਤਾ?
ਅਸੀਂ ਵੀਰੇ ਫੁੱਲ ਸਹਿਯੋਗ ਆ ਸਾਡਾ ਸਾਰਿਆਂ ਦੀ।
ਪੈਸੇ ਵੱਲੋਂ ਸਹਿਯੋਗ ਦਿੱਤਾ?
ਹਾਂਜੀ, ਪੈਸੇ ਵੀਰੇ ਅਸੀਂ ਫੰਡ ਹੋ ਰਿਹਾ ਇਕੱਠਾ ਬਹੁਤ ਹੋ ਗਿਆ, ਦੋ ਢਾਈ ਲੱਖ ਸਾਡੇ ਕੋਲ ਹੋ ਗਿਆ, ਪੰਜ ਸੱਤ ਲੱਖ ਹੋ ਜਾਊਗਾ।
ਕਿੰਨੇ ਪੈਸੇ ਦਿੱਤੇ ਨੇ? ਅੱਛਾ ਅੱਛਾ।
ਤੇ ਬਾਕੀ ਪੰਚਾਇਤ ਕਹਿੰਦੀ ਜੇ ਦਸ ਲੱਗੇ, ਇਹਦਾ ਹੁਣ ਕੰਪਲੀਟ ਹੋ ਕੇ ਹਟੂ, ਪੂਰਾ ਹੋ ਗਿਆ ਜਦੋਂ ਤੋਂ ਕੰਮ ਹਟੂਗਾ, ਨਹੀਂ ਹਟਦਾ ਨਹੀਂ ਇਹਦਾ, ਚੱਲੀ ਜਾਊਗਾ।
ਅੱਛਾ ਅੱਛਾ। ਇਹ ਕਿੰਨੇ ਏਕੜ ਚੱਲ ਰਿਹਾ ਸਟੇਡੀਅਮ, ਕਿੰਨੇ ਏਕੜ ਚ ਬਣਾਇਆ ਜਾਊਗਾ ਇਹ?
ਇਹ ਤਾਂ ਜੀ ਚਾਰ ਏਕੜ ਤੋਂ ਉੱਪਰ ਆ ਜਗ੍ਹਾ ਥੋੜੀ ਹਾਂ, ਹੋ ਸਕਦੀ ਹੈ ਪੰਜ ਏਕੜ,
ਪੰਜ ਏਕੜ ਦੇ ਲਵੇ ਹੈਗਾ। ਅੱਛਾ ਅੱਛਾ।
ਤੇਤੀ ਕਨਾਲਾਂ ਨਹੀਂ, ਸਵਾ ਚਾਰ।
ਤੇਤੀ ਕਨਾਲਾਂ। ਹਾਂ ਚਲੋ। ਤੇ ਬਾਕੀ ਇਹਨਾਂ ਦਾ ਬਾਈਆਂ ਦਾ ਬਹੁਤ ਸਹਿਯੋਗ ਆ, ਇਹਦੇ ਨਾਲ ਵੀ ਗੱਲ ਕਰੋ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਹਾਂਜੀ ਬਾਈ। ਹਾਂਜੀ, ਨਾਮ ਦੱਸੋ ਪਹਿਲਾਂ ਆਪਣਾ।
ਮੇਰਾ ਨਾਮ ਹੈ ਜੀ ਹਰਦਮ।
ਹਾਂਜੀ।
ਮੇਰਾ ਨਾਮ, ਮੈਂ ਫੌਜੀ ਹਾਂ ਜੀ।
ਅੱਛਾ।
ਪਿੰਡ ਖੇੜੀ ਨਗਾਈਆ ਦਾ।
ਅੱਛਾ।
ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਨਵਾਂ ਬਣਾਇਆ ਗਿਆ ਤੇ ਪੰਚਾਇਤ ਦਾ ਸਹਿਯੋਗ ਦੇ ਨਾਲ ਇਹ ਕੰਮ ਸਟਾਰਟ ਕੀਤਾ ਗਿਆ ਗਰਾਊਂਡ ਦਾ।
ਅੱਛਾ।
ਇਹ ਚਾਰ ਏਕੜ ਦੇ ਵਿੱਚ ਗਰਾਊਂਡ ਬਣ ਰਿਹਾ, ਤਾਂ ਸਾਰੇ ਨੌਜਵਾਨ ਇਹਦੇ ਵਿੱਚ ਮਿਲ ਕੇ ਆਪਣਾ ਇਹ ਸਹਿਯੋਗ ਦੇ ਰਹੇ ਨੇ।
ਹਾਂ। ਅੱਛਾ।
ਇਹਦੇ ਵਿੱਚ ਫੌਜੀ ਸਾਹਿਬਾਨ, ਆਪਣਾ ਜਿੰਨੇ ਵੀ ਮੁਲਾਜ਼ਮ ਨੇ ਜਾਂ ਕੋਈ ਨਵਾਂ ਮੁੰਡਾ, ਸਾਰੇ ਮਿਲ ਕੇ ਗਰਾਊਂਡ ਲਈ ਸਾਥ ਦੇ ਰਹੇ ਨੇ।
ਅੱਛਾ।
ਇਹ ਬਾਕੀ ਸਭ ਠੀਕ ਠਾਕ ਹੈ।
ਹਾਂਜੀ, ਤੁਸੀਂ ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਦੇ ਜੋ ਪ੍ਰੋਗਰਾਮ ਸ਼ੁਰੂ ਕੀਤਾ, ਇਹ ਵਧੀਆ ਉਪਰਾਲਾ ਕੀਤਾ ਪੰਚਾਇਤ ਨੇ ਅਤੇ ਇੱਥੇ ਦੀ ਕਲੱਬ ਨੇ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਸਭ ਤੋਂ ਪਹਿਲਾਂ ਪ੍ਰਮਾਤਮਾ ਦਾ ਧੰਨਵਾਦ ਕਰਦੇ ਹਾਂ ਜੀ, ਕਿਉਂਕਿ ਇਹ ਸਾਡੀ ਸ਼ੁਰੂ ਤੋਂ ਸਾਡੀ ਮੰਗ ਰਹੀ ਹੈ। ਅੱਜ ਅਸੀਂ ਬਿਆਲੀ ਤਰਤਾਲੀ ਸਾਲਾਂ ਦੇ ਹੋ ਗਏ, ਸੱਤ ਅੱਠ ਸਾਲ ਤੋਂ ਤਕਰੀਬਨ ਸਾਡੀ ਇਹ ਮੰਗ ਰਹੀ ਹੈ ਤੇ ਅੱਜ ਪ੍ਰਮਾਤਮਾ ਨੇ ਇਸ ਸੁਭਾਗਾ ਦਿਨ ਲਿਆਂਦਾ ਜਿਹੜੀ ਸਾਡੀ ਮੰਗ ਅੱਜ ਪੂਰੀ ਹੋ ਰਹੀ ਹੈ। ਅਸੀਂ ਪੰਚਾਇਤ ਦਾ, ਪਿੰਡ ਵਾਸੀਆਂ ਦਾ, ਨੌਜਵਾਨ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਸੋਚ ਅਪਣਾ ਕੇ ਇਹ ਅਖੀਰ ਤੱਕ ਲੈ ਕੇ ਗਏ ਨੇ। ਤੇ ਅਸੀਂ ਬੇਨਤੀ ਕਰਦੇ ਹਾਂ ਜਿਹੜੇ ਵੀ ਸਾਡੇ ਸੱਜਣ ਮਿੱਤਰ ਸਾਡੇ ਪਿੰਡ ਦੇ ਨੌਜਵਾਨ ਨੇ ਵੀ ਇਹਨਾਂ ਮੁੰਡਿਆਂ ਦਾ, ਕਲੱਬ ਦਾ ਜਿਹੜਾ ਸਹਿਯੋਗ ਹੈ ਕਰੋ, ਪੈਸੇ ਪੱਖੋਂ ਵੀ ਨਾਲ ਵੀ ਰਹੋ ਇਹਨਾਂ ਦੇ। ਤੇ ਜਿੰਨੇ ਵੀ ਸਾਡੇ ਭਰਾ ਐਨ ਆਰ ਆਈ ਵੀਰ ਸਾਡੇ ਪਿੰਡ ਦੇ ਬਾਹਰਲੇ ਦੇਸ਼ਾਂ 'ਚ ਬੈਠੇ ਨੇ, ਭਾਵੇਂ ਉਹ ਆਸਟ੍ਰੇਲੀਆ ਬੈਠਾ ਹੈ, ਭਾਵੇਂ ਉਹ ਕੈਨੇਡਾ ਬੈਠਾ ਹੈ, ਭਾਵੇਂ ਇੰਗਲੈਂਡ ਬੈਠਾ ਹੈ, ਕਿਸੇ ਵੀ ਕੰਟਰੀ 'ਚ ਬੈਠਾ ਹੈ, ਸਾਡੀਆਂ ਜੜ੍ਹਾਂ, ਸਾਡੀ ਪਛਾਣ ਸਾਡੇ ਪਿੰਡ ਤੋਂ ਹੈ। ਸਾਨੂੰ ਆਪਣੇ ਪਿੰਡ ਦਾ ਸਹਿਯੋਗ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ। ਇੱਥੇ ਸਾਡੇ ਪਿੰਡ ਦਾ ਹਰੇਕ ਬੰਦਾ ਇਹਨਾਂ ਨੌਜਵਾਨ ਮੁੰਡਿਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਿਆ ਹੈ। ਅਸੀਂ ਬੇਨਤੀ ਕਰਦੇ ਹਾਂ ਵੀ ਸਾਡੀਆਂ ਜੜ੍ਹਾਂ ਸਾਡਾ ਪਿੰਡ ਹੈ। ਉਹਨਾਂ ਭਰਾਵਾਂ ਨੂੰ ਸਾਡੀ ਬੇਨਤੀ ਹੈ ਵੀ ਜਿੰਨਾ ਵੀ ਵੱਧ ਤੋਂ ਵੱਧ ਤੁਹਾਡਾ ਉਹ ਤੋਂ ਹੋ ਸਕਦਾ ਹੈ ਓਨਾ ਯੋਗਦਾਨ ਪਾਓ, ਤਾਂ ਕਿ ਸਾਡੇ ਪਿੰਡ ਦਾ ਜਿਹੜਾ ਗਰਾਊਂਡ ਹੈ ਛੇਤੀ ਤੋਂ ਛੇਤੀ ਇਹ ਪੂਰਾ ਹੋ ਸਕੇ, ਇਹ ਮੁਕੰਮਲ ਹੋ ਸਕੇ। ਇੱਥੇ ਪੈਸੇ ਦੀ ਬਹੁਤ ਜ਼ਰੂਰਤ ਹੈ, ਕੋਈ ਛੋਟਾ ਮੋਟਾ ਕੰਮ ਤਾਂ ਹੈ ਨਹੀਂ। ਤਕਰੀਬਨ ਸਾਢੇ ਚਾਰ ਕਿੱਲਿਆਂ ਦੇ ਵਿੱਚ ਇਹ ਗਰਾਊਂਡ ਬਣਨਾ ਹੈ।
ਪੰਚਾਇਤ ਦਾ ਵੀ ਪੂਰਾ ਸਹਿਯੋਗ ਹੈ। ਇਹਨਾਂ ਮੁੰਡਿਆਂ ਇਹ ਵਿਚਾਰੇ ਆਪਣੇ ਤੇ ਦਸ ਦਸ ਹਜ਼ਾਰ, ਕੋਈ ਪੰਦਰਾਂ ਹਜ਼ਾਰ ਰੁਪਇਆ ਪਾ ਰਿਹਾ ਆਪਣੇ ਤੇ, ਜਿੰਨੇ ਆ ਨੌਜਵਾਨ ਮੁੰਡੇ, ਕਲੱਬ ਦਾ ਪ੍ਰਧਾਨ ਹੈ, ਕਲੱਬ ਦੇ ਮੈਂਬਰ ਨੇ, ਤੇ ਜਿਹੜੇ ਪਿੰਡ ਦੇ ਨਾਰਮਲ ਬੰਦੇ ਨੇ, ਸਾਡੀ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਜਿੰਨਾ ਵੀ ਸਹਿਯੋਗ ਤੁਹਾਡੇ ਤੋਂ ਹੁੰਦਾ ਹੈ, ਵੱਧ ਤੋਂ ਵੱਧ ਸਹਿਯੋਗ ਪਾਓ।
ਠੀਕ ਆ।
ਇਹਨਾਂ ਮੁੰਡਿਆਂ ਦਾ ਹੌਸਲਾ ਵਧੇ, ਗਾਹਾਂ ਨੂੰ ਚੰਗੇ ਕੰਮ ਕਰਨ ਵਾਸਤੇ ਇਹ ਬੰਦੇ ਪ੍ਰੇਰਿਤ ਹੋਣ।
ਇੱਕ ਹੋਰ ਬੜਾ ਉਪਰਾਲਾ ਦੇਖਿਆ ਵੀ ਕੱਲ ਕਲੱਬ ਦੀ ਹਜੇ ਚੋਣ ਹੋਈ ਹੈ, ਪ੍ਰਧਾਨ ਬਣਾਇਆ ਗਿਆ ਕਲੱਬ ਕੱਲ, ਅੱਜੇ ਕੰਮ ਸ਼ੁਰੂ ਹੋ ਗਿਆ ਇੰਨਾ ਤੇਜ਼ੀ ਨਾਲ ਵੀ।
ਇਹ ਮੁੰਡੇ ਉਤਸ਼ਾਹ ਉਤਸ਼ਾਹਤ ਹੀ ਸੀ। ਦੂਸਰੀ ਗੱਲ, ਅਸੀਂ ਪਹਿਲੀ ਬਹੁਤ ਲੇਟ ਹਾਂ। ਇਹਨਾਂ ਮੁੰਡਿਆਂ ਨੂੰ ਪਤਾ ਹੈ ਵੀ ਕਿੰਨੀਆਂ ਕਠਿਨਾਈਆਂ ਦੇ ਵਿੱਚ ਉਰੇ ਤੱਕ ਪਹੁੰਚੇ ਨੇ। ਅਸੀਂ ਵੀ ਇਸ ਇਸ ਕਿੱਤੇ ਦੇ ਵਿੱਚ ਰਹੇ ਹਾਂ, ਅਸੀਂ ਖੇਡਦੇ ਰਹੇ ਹਾਂ, ਗਰਾਊਂਡ ਦੀ ਸਾਨੂੰ ਵੀ ਘਾਟ ਰਹੀ ਹੈ।
ਤਰਸੇਮ ਨੂੰ ਲਾ ਕੇ ਤਰਸੇਮ ਨੂੰ। ਅੱਛਾ
ਤਾਂ ਕਰਕੇ ਸਾਡੀ ਬੇਨਤੀ ਹੈ ਵੀ ਇਹਨਾਂ ਦਾ ਸਹਿਯੋਗ ਦਿਓ ਤਾਂ ਕਿ ਛੇਤੀ ਤੋਂ ਛੇਤੀ ਜਿਹੜਾ ਸਾਡਾ ਗਰਾਊਂਡ ਹੈ ਉਹ ਬਣ ਸਕੇ।
ਅੱਛਾ, ਤੇ ਫੌਜੀ ਸਾਹਿਬ, ਪਹਿਲਾਂ ਆਪਣਾ ਨਾਮ ਦੱਸੋ ਕੀ ਹੈ?
ਮੇਰਾ ਨਾਮ ਜੀ ਜਸਵਿੰਦਰ ਦਾਸ ਆ।
ਤੁਸੀਂ ਵੀ ਆਰਮੀ ਦੇ ਵਿੱਚ ਇੱਕ ਬਹੁਤ ਵਧੀਆ ਸੇਵਾ ਕਰਦੇ ਹੋ, ਤੁਹਾਡਾ ਕੀ ਕਹਿਣਾ ਇਹਦੇ ਬਾਰੇ? ਤੁਸੀਂ ਫੌਜ 'ਚ ਇੱਕ ਆਰਮੀ ਦੇ ਵਿੱਚ ਫੌਜੀ ਹੋ, ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਇਹ ਜੀ ਉਪਰਾਲਾ ਕਾਫੀ ਸ- ਸਾਲਾਂ ਤੋਂ ਚੱਲਿਆ ਰਿਹਾ ਸੀ। ਅਸੀਂ ਵੀ ਪਹਿਲਾਂ ਖੇਡਦੇ ਰਹੇ ਹਾਂ ਕਿਤੇ ਪਿੰਡ ਦੀਆਂ ਜਿਹੜੀਆਂ ਬੰਜਰ ਜਗ੍ਹਾਵਾਂ ਨੇ ਉੱਥੇ ਜਾ ਕੇ, ਤੇ ਸਾਡੇ ਪਿੰਡਾਂ ਦੇ ਲਾਗੇ ਸਾਗੇ ਸਾਰੇ ਗਰਾਊਂਡ ਬਣੇ ਹੋਇਆ, ਸਿਰਫ ਸਾਡਾ ਹੀ ਪਿੰਡ ਬਚਿਆ ਹੋਇਆ ਸੀ। ਤੇ ਸਾਡੇ ਪਿੰਡ ਨੇ ਯੂਥ ਜਵਾਨ ਜਿਹੜੇ ਨਵੇਂ ਮੁੰਡੇ ਸੀ, ਉਹਨਾਂ ਨੇ ਉਪਰਾਲਾ ਕੀਤਾ ਤੇ ਸਰਪੰਚ ਦੇ ਸਹਿਯੋਗ ਨਾਲ ਤੇ ਬਾਕੀ ਸਾਰੇ ਮੁੰਡਿਆਂ ਨੇ ਸਹਿਯੋਗ ਦਿੱਤਾ ਕਿ ਹਾਂ, ਤੁਸੀਂ ਕੰਮ ਕਰੋ, ਅਸੀਂ ਸਾਰਾ ਕੰਮ ਤੁਹਾਡੇ ਨਾਲ ਆਂਗੇ। ਤੇ ਅੱਜ ਸਾਨੂੰ ਇਹ ਕੰਮ ਉਹ ਸਾਡਾ ਨੇਪਰੇ ਚੜ ਗਿਆ ਤੇ ਅੱਜ ਕੰਮ ਸਟਾਰਟ ਕਰਤਾ ਹੈ। ਅਸੀਂ ਉਮੀਦ ਰੱਖਦੇ ਹਾਂ ਕਿ ਜਲਦੀ ਤੋਂ ਜਲਦੀ ਸਾਡੇ ਪਿੰਡ ਦੇ ਜਿਹੜੇ ਵੀ ਨੌਜਵਾਨ ਮੁੰਡੇ ਨੇ ਇੱਥੋਂ ਨਿਕਲ ਕੇ ਕਿਤੇ।
ਮੈਂ ਯੂਥ ਕਲੱਬ ਦਾ ਨਵੇਂ ਦਾ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਦੋ ਲੱਖ ਰੁਪਇਆ ਕਰ ਇਕੱਠਾ ਕਰਕੇ ਗਰਾਊਂਡ ਨੂੰ ਸਾਫ਼ ਕਰਨ ਦੀ ਜ਼ਿੰਮੇਵਾਰੀ ਲੈ ਲਈ ਤੇ ਨਵਾਂ ਬਣਨ ਵਾਸਤੇ ਮਨਜ਼ੂਰੀ ਲੈਤੀ ਜਾ ਰਹੀ ਆ, ਉਹ ਵੀ ਛੇਤੀ ਕੰਮ ਚੱਲ ਜੂਗਾ। ਮੈਂ ਨਵੇਂ ਮੁੰਡਿਆਂ ਦਾ ਬਹੁਤ ਧੰਨਵਾਦ ਕਰਦਾ। ਕਲੱਬ ਦਾ ਜੋ ਪ੍ਰਧਾਨ ਆ ਬਾਦਲ ਸਿੰਘ, ਕਰਨੈਲ ਸਿੰਘ, ਉਹਦਾ ਵੀ ਬਹੁਤ ਧੰਨਵਾਦ ਕਰਦਾ ਜਿਹਨੇ ਅੱਗੇ ਹੋ ਕੇ ਫਿਰ ਤੁਰ ਕੇ ਸਾਰੇ ਬੰਦਿਆਂ ਦਾ ਸਹਿਯੋਗ ਕਰਿਆ। ਤੇ ਆ ਸਾਡੇ ਪਿੰਡ ਦੀ ਇਹ ਮੰਗ ਤੀ ਬਹੁਤ ਵੱਡੀ ਵੀ ਆਪਣੇ ਪਿੰਡ 'ਚ ਗਰਾਊਂਡ ਬਣਨਾ ਚਾਹੀਦਾ। ਸਾਡੀ ਪੰਚਾਇਤ ਬਣਦੇ ਸਾਰ ਹੀ ਇਹ ਗਰਾਊਂਡ ਕੱਟ ਦਿੱਤਾ ਗਿਆ, ਪਰ ਪੈਸਾ ਸਾਡਾ ਥੋੜਾ ਜਿਹਾ ਜ਼ਮੀਨ ਕਢਾਉਣ ਤੇ ਰਸਤੇ ਕਢਾਉਣ ਤੇ ਬਹੁਤ ਚੱਲ ਗਿਆ, ਹੋਰ ਪਾਸੇ ਬਹੁਤ ਚੱਲ ਗਿਆ। ਤੇ ਇਹ ਪੈਸਾ ਹੁਣ ਇਹ ਮੁੰਡਿਆਂ ਨੇ ਦੋ ਲੱਖ ਰੁਪਈਆ ਇਕੱਠਾ ਕਰਕੇ ਦਿੱਤਾ, ਜਿਹੜਾ ਕਿ ਗਰਾਊਂਡ ਦੀ ਸਾਫ਼ ਸਫਾਈ ਕੀਤੀ ਜਾਊਗੀ ਤੇ ਹੋਰ ਕੰਮ 'ਚ ਵੀ ਇਹ ਸਹਿਯੋਗ ਪੂਰਾ ਦੇਣਗੇ। ਅਸੀਂ ਇਹਨਾਂ ਦਾ ਦਿਲੋਂ ਬਹੁਤ ਧੰਨਵਾਦ ਕਰਦੇ ਹਾਂ।